ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ YouTube channel Gill Dress Designer ਤੇ। ਸਭ ਤੋਂ ਪਹਿਲਾਂ ਤੁਹਾਨੂੰ ਮੈਂ ਆਪਣੇ ਬਾਰੇ ਦੱਸ ਦਿਆਂ, ਮੇਰਾ ਜਿਹੜਾ ਪਿੰਡ ਆ ਉਹ ਪਿੰਡ ਸਿਵੀਆਂ, ਜ਼ਿਲ੍ਹਾ ਬਠਿੰਡਾ, ਪੰਜਾਬ ਦਾ ਰਹਿਣ ਵਾਲਾ। ਬਹੁਤ ਸਾਰੀਆਂ ਭੈਣਾਂ ਇੰਡੀਆ ਦੇ ਵਿੱਚ ਬੈਠ ਕੇ ਵੇਖਦੀਆਂ, ਬਹੁਤ ਸਾਰੀਆਂ ਭੈਣਾਂ ਬਾਹਰਲੀਆਂ ਕੰਟਰੀਆਂ ਦੇ ਵਿੱਚ ਬੈਠ ਕੇ ਦੇਖਦੀਆਂ, ਤਾਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਜਿਹੜੀਆਂ ਭੈਣਾਂ ਨੇ ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਨੂੰ ਸਬਸਕ੍ਰਾਈਬ ਕਰਕੇ ਘੰਟੀ ਨੂੰ ਵਜਾ ਕੇ ਆਲ ਵਾਲੇ ਬਟਨ ਤੇ ਸੈੱਟ ਕਰ ਲਓ, ਤਾਂ ਕਿ ਜਦੋਂ ਵੀ ਅਸੀਂ ਕੋਈ ਵੀਡੀਓ ਪਾਉਣੀ ਆ ਸਿਲਾਈ ਦੀ ਜਾਂ ਕਟਾਈ ਦੀ, ਤੁਹਾਡੇ ਕੋਲ ਨਾਲ ਦੀ ਨਾਲ ਨੋਟੀਫਿਕੇਸ਼ਨ ਆ ਜਾਇਆ ਕਰੇ, ਹਨਾ। ਤੇ ਜੇਕਰ ਕਿਸੇ ਭੈਣ ਨੂੰ ਚੈਨਲ ਸਬਸਕ੍ਰਾਈਬ ਨਹੀਂ ਕਰਨਾ ਆਉਂਦਾ ਜਾਂ ਕੋਈ ਹੋਰ ਦਿੱਕਤ ਆ ਵੀ ਬੱਚੇ ਜ਼ਿਆਦਾ ਗੇਮਾਂ ਖੇਡਦੇ ਆ, ਤਾਂ ਨੀਚੇ ਮੇਰਾ WhatsApp number ਚੱਲੀ ਜਾਂਦਾ, ਉਹਦੇ ਉੱਪਰ ਤੁਸੀਂ ਜਾ ਕੇ ਬੋਲ ਕੇ ਵੀ ਭੇਜ ਸਕਦੇ ਹੋ, ਲਿਖ ਕੇ ਵੀ ਬਾਈ ਸਾਡਾ ਨੰਬਰ ਬੀਬੀਆਂ ਭੈਣਾਂ ਵਾਲੇ ਗਰੁੱਪ ਦੇ ਵਿੱਚ ਐਡ ਕਰ ਲਓ, ਤਾਂ ਤੁਹਾਡੇ ਕੋਲੇ WhatsApp ਦੇ ਉੱਪਰ ਵੀਡੀਓ ਸ਼ੋਅ ਹੋਣ ਲੱਗ ਜੂ ਜਿਹੜੀ ਵੀ ਅਸੀਂ ਪਾਵਾਂਗੇ, ਭਾਵੇਂ ਸਿਲਾਈ ਦੀ ਹੋਵੇ ਜਾਂ ਕਟਾਈ ਦੀ, ਠੀਕ ਹੈ ਜੀ। ਤੇ ਜਿਹੜਾ ਅੱਜ ਆਪਾਂ ਟੌਪਿਕ ਲੈ ਕੇ ਆਏ ਉਹ ਲੇਡੀਜ਼ ਕੁੜਤੀ ਦਾ, ਆਪਾਂ ਕੁੜਤੀ ਕਹਿ ਦਿੰਦੇ ਹਾਂ, ਸ਼ਰਟ ਕਹਿ ਦਿੰਦੇ ਹਾਂ, ਜੈਂਪਰ ਕਹਿ ਦਿੰਦੇ ਹਾਂ, ਠੀਕ ਹੈ। ਵੱਖਰੀ ਵੱਖਰੀ ਥਾਵਾਂ ਤੇ ਵੀਡੀਓ ਜਾਂਦੀ ਆ ਤੇ ਵੱਖਰੀ ਵੱਖਰੀ ਭਾਸ਼ਾ ਬਣ ਜਾਂਦੀ ਆ, ਹਨਾ। ਜਿਹੜਾ ਇਹਨਾਂ ਦਾ ਨਾਪ ਆ, ਲੰਬਾਈ ਹੈਗੀ 43 ਇੰਚ, ਬਾਂਹ ਤੇ ਤੀਰਾ ਹੈਗਾ 12.5, ਛਾਤੀ ਉੱਪਰੋਂ 19.5 ਤਿਆਰ ਆ। ਕੱਪੜਿਆਂ ਤੋਂ ਨਾਪ ਲੈਤਾ ਹੋਇਆ ਹੈਗਾ, ਬਾਡੀ ਤੋਂ ਨਹੀਂ। 19.5 ਛਾਤੀ ਉੱਪਰੋਂ ਤਿਆਰ, 16.5 ਕਮਰ ਆ ਇੱਥੋਂ, ਤੇ ਹਿੱਪ ਜਿਹੜੀ ਹੈਗੀ ਉਹ 20.5 ਇੰਚ ਆ। ਸਾਈਡ ਸਿਲਾਈ ਲਾਜ਼ਮੀ ਮਿਣਨੀ ਆ, ਇਹਨਾਂ ਦੀ ਸਾਈਡ ਸਿਲਾਈ ਜਿਹੜੀ ਹੈਗੀ ਉਹ 15 ਇੰਚ ਆ। ਉਸ ਤੋਂ ਬਾਅਦ ਜਿਹੜੀਆਂ ਪਲੇਟਾਂ ਉਹ 11 ਇੰਚ ਤੇ ਤਿਆਰ ਆ, ਠੀਕ ਆ। ਮੋਢਾ 17.5 ਇੰਚ ਤਿਆਰ ਆ। ਬਾਕੀ ਅਗਲਾ ਗਲਾ ਜਿਹੜਾ ਹੈਗਾ ਉਹ ਇਹਨਾਂ ਦਾ 6.5 ਆ, ਬੈਕ ਗਲਾ 7 ਆ। ਤੇ ਜਿਹੜੀ ਕੂਹਣੀ ਆ ਇਸ ਜਗ੍ਹਾ ਤੋਂ ਮਿਣਨੀ ਆ। ਜੇ ਕਈ ਵਾਰੀ ਆਪਣੇ ਕੋਲੇ ਬਾਂਹ ਦਾ ਨਾਪ ਨਹੀਂ ਪਤਾ ਲੱਗਦਾ, ਅੱਧ ਵਿਚਾਲੇ ਤੋਂ ਮਿਣ ਲਿਆ ਕਰੋ ਵੀ ਕੂਹਣੀ ਕਿੱਥੋਂ ਮਿਣਨੀ ਹੈ, ਹਨਾ। ਕਾਫੀ ਭੈਣਾਂ ਦੇ ਕਮੈਂਟ ਆਉਂਦੇ ਆ ਵੀ ਬਾਈ ਕੂਹਣੀ ਕਿੱਥੋਂ ਮਿਣਨੀ, ਕਿੰਨੇ ਇੰਚ ਛੱਡ ਕੇ ਮਿਣਨੀ। ਇਹ ਕੋਈ ਜ਼ਰੂਰੀ ਨਹੀਂ ਹੁੰਦਾ ਵੀ ਆਪਾਂ ਇੱਥੋਂ 9 ਛੱਡਣਾ, 10 ਛੱਡਣਾ ਨਾ, ਆਪਾਂ ਨੂੰ ਅੰਦਾਜ਼ਾ ਆਇਆ ਹੋਇਆ ਨਹੀਂ ਵੀ ਅੱਧ ਵਿਚਾਲੇ ਵੀ ਕੂਹਣੀ ਮਿਣਨੀ ਆਪਾਂ ਨੇ। 13.5 ਇੰਚ ਇਹਨਾਂ ਦੀ ਕੂਹਣੀ ਆ, ਠੀਕ ਆ। ਜੇ ਨਾਪ ਭਾਰੀ ਹੋਵੇ ਤਾਂ 14, 14.5, ਵੀ ਸਾਰਿਆਂ ਦੀ ਕੂਹਣੀ ਕਹਿਣ ਤੋਂ ਭਾਵ ਮਿਣ ਲਿਆ ਕਰੋ ਵੀ ਕਿੰਨੀ ਕੂਹਣੀ ਆ, ਠੀਕ ਆ। ਬਾਕੀ ਜੇ ਕਿਸੇ ਵੀ ਚੀਜ਼ ਨਹੀਂ ਸਮਝ ਆਉਂਦੀ, ਕਮੈਂਟ ਬਾਕਸ ਦੇ ਵਿੱਚ ਤਾਂ ਜਾ ਕੇ ਕਮੈਂਟ ਕਰਕੇ ਮੈਨੂੰ ਦੱਸ ਦਿਆ ਕਰੋ ਬਈ ਆਹ ਚੀਜ਼ ਸਾਨੂੰ ਸਮਝ ਨਹੀਂ ਲੱਗੀ, ਦੁਬਾਰੇ ਸਮਝਾਓ। ਤੀਰਾ ਜਿਹੜਾ ਇਹਨਾਂ ਦਾ, ਜਿਵੇਂ ਹੁਣ ਗਲਾ ਇਹਨਾਂ ਦਾ ਬੈਕ ਗਲਾ 7 ਆ, ਤਾਂ ਤੀਰਾ ਆਪਾਂ ਨੇ 1 ਇੰਚ ਵੱਧ ਪਾਉਣਾ। ਜੇ ਤੀਰਾ 8-9 ਇੰਚ ਹੁੰਦਾ, ਸੌਰੀ ਗਲਾ ਪਿਛਲਾ 8-9 ਇੰਚ ਹੁੰਦਾ, ਫਿਰ ਆਪਾਂ ਇਹਨਾਂ ਦਾ ਜਿਹੜਾ ਤੀਰਾ ਪੂਰਾ ਪੂਰਾ ਹੀ ਪਾ ਸਕਦੇ ਸੀਗੇ, ਕਿਉਂਕਿ ਫਿਰ ਜਦੋਂ ਗਲਾ ਪਿਛਲਾ ਜ਼ਿਆਦਾ ਵੱਡਾ ਹੋ ਜਾਂਦਾ ਫਿਰ ਫੈਲਣ ਲੱਗ ਜਾਂਦਾ ਉਹ, ਤੇ ਮੋਢੇ ਨੀਚੇ ਨੂੰ ਡਿੱਗਣ ਲੱਗ ਜਾਂਦੇ, ਹਨਾ। ਤੇ ਆਜੋ ਆਪਾਂ ਇੱਕ ਚੀਜ਼ ਆਹ ਜ਼ਰੂਰ ਧਿਆਨ ਰੱਖਣਾ ਗਾ, ਜਿਵੇਂ ਆਹ ਰਾਜੇ ਰਾਣੀਆਂ ਆ ਗਈਆਂ ਜਾਂ ਕੁਛ ਵੀ ਆ ਗਿਆ, ਫੁੱਲ ਬੂਟੀ ਆ ਗਈ, ਹਨਾ, ਤਾਂ ਨੇੜੇ ਕਰਕੇ ਦਿਖਾ ਦਿਓ ਕੈਮਰਾ। ਇਹ ਚੀਜ਼ ਆਪਾਂ ਨੂੰ ਉੱਪਰ ਨੂੰ ਚਾਹੀਦੀ ਹੈ ਸਾਰਿਆਂ ਦੇ ਸਿਰ, ਜਿਵੇਂ ਆਹ ਬੂਟੇ ਲੱਗੇ, ਇਹ ਚੀਜ਼ ਦਾ ਧਿਆਨ ਰੱਖਣਾ। ਕਈ ਵਾਰੀ ਕੀ ਹੁੰਦਾ ਵੀ ਕੋਈ ਭੈਣ ਬਿਲਕੁਲ ਨਵਾਂ ਕੰਮ ਸ਼ੁਰੂ ਕੀਤਾ ਹੁੰਦਾ ਸਿੱਖਣਾ ਨਾ, ਇਹ ਪੁੱਠੇ ਨਹੀਂ ਹੋਣੇ ਚਾਹੀਦੇ, ਉੱਪਰ ਨੂੰ ਹੋਣੇ ਚਾਹੀਦੇ ਸਾਰੇ ਫੁੱਲ ਵਗੈਰਾ, ਜੜ੍ਹਾਂ ਇੱਧਰਲੇ ਪਾਸੇ ਜਿਹੜੀਆਂ ਉੱਪਰ ਨੂੰ ਆਪਾਂ ਜਿਵੇਂ ਦਰਖਤ ਹੁੰਦਾ ਉਵੇਂ, ਇਹ ਨਹੀਂ ਹੈ ਵੀ ਆਪਾਂ ਉਲਟ ਕਰ ਦਈਏ। ਇਹ ਚੀਜ਼ ਦਾ ਲਾਜ਼ਮੀ ਧਿਆਨ ਰੱਖਣਾ ਜਿਹੜੀਆਂ ਭੈਣਾਂ ਨਵਾਂ ਸਿੱਖਦੀਆਂ, ਜਿਹੜੀਆਂ ਪੁਰਾਣੀਆਂ ਉਹਨਾਂ ਨੂੰ ਚੰਗੀ ਤਰ੍ਹਾਂ ਪਤਾ ਹੀ ਹੈ ਨਾ। ਤਾਂ ਆਪਾਂ ਸਾਰਿਆਂ ਨੂੰ ਨਾਲ ਨਾਲ ਲੈ ਕੇ ਚੱਲਣਾ ਹੈਗਾ। ਕਾਫੀ ਭੈਣਾਂ ਦੇ ਕਮੈਂਟ ਆਉਂਦੇ ਬਈ ਅਸੀਂ ਜ਼ੀਰੋ ਲੈਵਲ ਤੋਂ ਸ਼ੁਰੂ ਕੀਤਾ, ਤਾਂ ਕਰਕੇ ਫਿਰ ਆਪਾਂ ਨੂੰ ਸਾਰਾ ਸਮਝਾਉਣਾ ਪੈਂਦਾ ਹੈਗਾ। ਜੇਕਰ ਆਪਾਂ ਇਹਨਾਂ ਦੇ ਪਾਈਪਿੰਗ ਕੱਢਣੀ ਆ ਫਿਰ ਆਪਾਂ 4 ਇੰਚ ਵੱਧ ਰੱਖਣਾ, ਜੇ ਪਾਈਪਿੰਗ ਨਹੀਂ ਕੱਢਣੀ ਫਿਰ 3 ਇੰਚ ਵੱਧ। ਹੁਣ ਜਿਵੇਂ ਇਹਨਾਂ ਦੀ ਹਿੱਪ ਆ ਉਹ 20.5 ਆ, ਆਪਾਂ ਕਿੰਨੀ ਰੱਖਾਂਗੇ? 20.5 ਤੇ 3, 23.5 ਇੰਚ। ਇੱਥੋਂ ਕੰਨੀ ਛੱਡ ਕੇ ਆਪਾਂ ਰੱਖਾਂਗੇ 23.5 ਇਸ ਤਰ੍ਹਾਂ। ਲਓ ਜੀ, 23.5 ਤੇ ਨਿਸ਼ਾਨ ਲਾਵਾਂਗੇ ਆਪਾਂ। 23.5, ਦੋ ਤਿੰਨ ਥਾਵਾਂ ਤੋਂ ਨਿਸ਼ਾਨ ਲਾਏ ਨਾ, ਫਿਰ ਆਪਾਂ ਸਹੀ ਕਰ ਲਾਂਗੇ। ਕੈਮਰਾ ਬਿਲਕੁਲ ਨੇੜੇ ਕਰਕੇ ਦਿਖਾ ਦਿਓ। ਹਾਂ, ਇਸ ਤਰ੍ਹਾਂ ਫੜ ਕੇ ਆਪਾਂ ਨੇ ਸੌਖਾ ਹੋ ਜਾਂਦਾ, ਜਿਵੇਂ ਦੋ ਤਿੰਨ ਥਾਵਾਂ ਤੇ ਨਿਸ਼ਾਨ ਲਾ ਲਏ ਨਾ। ਇਹ ਆਹ ਦੇਖੋ ਤੁਹਾਡੇ ਸਾਹਮਣੇ ਕੰਨੀ, ਮੈਂ ਤਾਂ ਹੀ ਤੁਹਾਨੂੰ ਕਹਿਣਾ ਹੁੰਦਾ ਵੀ ਲਾ ਦਿਆ ਕਰੋ, ਖਿੱਚ ਮਾਰਦੀ ਆ। ਤਾਂ ਕਰਕੇ ਆਪਾਂ ਨੇ ਕੰਨੀ ਨਹੀਂ ਤਾਂ ਸਲਵਾਰ ਦੇ ਵਿੱਚ ਰੱਖਣੀ, ਇਹੀ ਸਲਵਾਰ ਦੇ ਵਿੱਚ ਹੁੰਦੀ ਸਾਈਡਾਂ 'ਤੇ, ਤਾਂ ਸਿਉਣਾ ਨੇ ਕੀ ਸੀ ਐਂ ਇਕੱਠਾ ਹੀ ਰਹਿਣਾ ਸੀਗਾ ਜਿੰਨਾ ਚਿਰ ਸੂਟ ਪਾੜਦਾ ਨਹੀਂ। ਤਾਂ ਕਰਕੇ ਮੈਂ ਕਹਿਣਾ ਸੂਟ ਦੀ ਕੰਨੀ ਲਾ ਦਿਆ ਕਰੋ, ਹੈ ਨਾ, ਕਿਤੇ ਵੀ ਕੰਨੀ ਨਾ ਆਵੇ ਤਾਂ ਵਧੀਆ ਗੱਲ ਹੀ ਹੈ। ਸੈਂਟਰ ਦੇ ਵਿੱਚ ਪਹਿਲਾਂ ਆਪਾਂ ਕਰੀਬ ਪਾ ਲਾਂਗੇ, ਠੀਕ ਆ। ਹੁਣ ਆਪਾਂ ਇੱਕ ਵਾਰੀ ਪ੍ਰੈਸ ਮਾਰਤੀ ਨਾ, ਜਿਵੇਂ ਕੰਨੀ ਸਿੱਧੀ ਹੋ ਜੂਗੀ, ਪਰ ਫਿਰ ਵੀ ਬਾਅਦ ਦੇ ਵਿੱਚ ਕੀ ਹੁੰਦਾ, ਜਦੋਂ ਆਪਾਂ ਸੂਟ ਧੋਵਾਂਗੇ ਹੋਰ ਵੀ ਜ਼ਿਆਦਾ ਇਕੱਠੀ ਹੋ ਜਾਂਦੀ ਹੈ। ਤਾਂ ਕਰਕੇ ਕੰਨੀ ਕਦੇ ਵੀ ਕਿਸੇ ਭੈਣ ਨੇ ਰੱਖਣੀ ਨਹੀਂ, ਸੂਟ ਦੀ ਕੰਨੀ ਲਾ ਦਿਆ ਕਰੋ। ਆਪਾਂ ਜਿਹੜਾ ਨੀਚੇ ਪੱਟੀ ਛੱਡਣੀ ਹੈ ਉਹ 2.5 ਇੰਚ ਕੱਪੜਾ ਛੱਡਣਾ, 2.5 ਇੰਚ, ਠੀਕ ਆ। ਹੁਣ ਲੰਬਾਈ ਹੈ ਜਿਹੜੀ ਇਹਨਾਂ ਦੀ ਉਹ 43 ਇੰਚ, 43 ਆਪਾਂ ਕਿੰਨੀ ਰੱਖਾਂਗੇ? 43.5। ਇਹ ਇੱਥੇ ਨਿਸ਼ਾਨ ਲਾਵਾਂਗੇ ਆਪਾਂ ਬਿਲਕੁਲ। ਤੀਰਾ ਹੈਗਾ ਜਿਵੇਂ ਇਹਨਾਂ ਦਾ 12.5, ਆਪਾਂ ਲਾਵਾਂਗੇ ਨਿਸ਼ਾਨ 13.5 ਤੇ। ਹਲਕਾ ਜਿਹਾ ਸੂਤ ਭਰਾ ਦੇਖੋ, 13.5 ਇੱਥੇ ਬਣਦਾ ਸੀ ਨਾ, ਮੈਂ 13.1 ਤੇ ਲਾਇਆ ਕਿਉਂਕਿ ਵਧ ਜਾਂਦਾ ਤੀਰਾ ਮੱਲੋ ਮੱਲੀ, ਤਾਂ ਕਰਕੇ ਬਾਹਲਾ ਵੱਧ ਨਾ ਲਾਇਆ ਕਰੋ। ਇੱਥੋਂ ਬਿਲਕੁਲ ਸਿੱਧਾ। ਤੇ ਆਹ ਵਾਲੀ ਜਿਹੜੀ ਚੀਜ਼ ਆ, ਮੋਢੇ ਦਾ ਨਿਸ਼ਾਨ ਆ, ਇਹ ਕਾਫੀ ਭੈਣਾਂ ਇੱਥੇ ਆ ਕੇ ਉਲਝ ਜਾਂਦੀਆਂ ਵੀ ਕਿੰਨਾ ਰੱਖਣਾ। ਆਪਾਂ ਇਹਨਾਂ ਦੇ ਤਾਂ 7 ਹੀ ਲਾਉਣਾ ਗਾ, 19, 20, 21 ਛਾਤੀ ਵਾਲਿਆਂ ਦੇ। ਜਿਹਨਾਂ ਦੀ ਛਾਤੀ 23, 24, 25 ਹੋ ਜਾਂਦੀ ਉਹਨਾਂ ਦੇ 6.5, ਯਾਨੀ ਕਿ ਘੱਟ ਕਰ ਦੇਣਾ ਵਧਾਉਣ ਦੀ ਥਾਂ। ਕਈ ਭੈਣਾਂ 7.5 ਲਾ ਦਿੰਦੇ ਮੋਢਾ, ਫਿਰ ਆਹ ਮੋਢਾ ਵੱਡਾ ਹੋ ਜਾਂਦਾ, ਬਾਂਹ ਚੜਾਉਣ ਵੇਲੇ ਦਿੱਕਤ ਆਉਂਦੀ ਆ। ਇਹ ਚੀਜ਼ ਦਾ ਧਿਆਨ ਰੱਖਿਆ ਕਰੋ। ਨਹੀਂ ਪਤਾ ਲੱਗਦਾ ਤੁਸੀਂ ਮੈਨੂੰ ਕਮੈਂਟ ਬਾਕਸ ਦੇ ਵਿੱਚ ਜਾ ਕੇ ਜਾਂ WhatsApp 'ਤੇ ਮੈਸੇਜ ਕਰਕੇ ਪੁੱਛ ਲਿਆ ਕਰੋ। ਜੇ ਕਿਸੇ ਭੈਣ ਨੂੰ ਨਹੀਂ ਪਤਾ ਲੱਗਦਾ ਫਿਰ ਵੀ ਤਾਂ ਸ਼ਾਮ ਨੂੰ ਤੁਸੀਂ 8 ਵਜੇ ਤੋਂ ਬਾਅਦ ਫੋਨ ਲਾ ਕੇ ਮੇਰੇ ਨਾਲ ਗੱਲਬਾਤ ਕਰ ਸਕਦੇ ਹੋ, ਨਾ। ਪਰ ਮੋਢਾ ਬਾਹਲਾ ਵੱਡਾ ਨਹੀਂ ਪਾਉਣਾ ਆਪਾਂ ਨੇ। ਹੁਣ ਆਪਾਂ ਇੱਥੋਂ ਰੱਖਾਂਗੇ 19.5 ਇੰਚ ਛਾਤੀ। ਹਾਂ, 19.5, ਠੀਕ ਆ। 2 ਇੰਚ ਵੱਧ ਰੱਖਾਂਗੇ ਆਪਾਂ ਮਾਰਜਨ। ਜਿਹੜੀ ਆਹ ਵਾਲੀ ਚੀਜ਼ ਆ ਆਪਣੀ ਸਾਈਡ ਸਿਲਾਈ 15, ਆਪਾਂ ਕਿੰਨੀ ਰੱਖਾਂਗੇ? 16 ਇੰਚ ਇੱਥੋਂ ਆ। ਬਾਕੀ ਆਪਣਾ ਸਾਰਾ ਓਕੇ ਹੈ, ਨਿਸ਼ਾਨ ਆਪਾਂ ਪਹਿਲਾਂ ਚੱਕੇ ਹੋਏ ਆ, 23.5, ਇੱਥੋਂ ਵੀ 23.5 ਆ, ਠੀਕ ਆ। ਆਹ ਵਾਲਾ ਨਿਸ਼ਾਨ ਆਪਾਂ ਨੇ 1 ਇੰਚ ਤੇ ਲਾ ਦੇਣਾ, 1 ਇੰਚ ਪੁਆਇੰਟ 1 ਹੋ ਗਿਆ ਟੋਟਲ। ਆ ਦੇਖੋ, ਨੇੜੇ ਕਰਕੇ ਦਿਖਾਇਓ ਕੈਮਰਾ। ਤੋਂ ਆਪਾਂ ਨਿਸ਼ਾਨ ਲਾਉਣੇ, ਆਹ ਚੀਜ਼ ਵੀ ਆਪਣੀ ਜਗ੍ਹਾ ਲੈਂਦੀ ਹੈ। ਬਾਕੀ ਨਾਪ ਦੇ ਹਿਸਾਬ ਨਾਲ ਦੇਖ ਲਿਆ ਕਰੋ, ਕਈ ਭੈਣਾਂ 1.25 ਇੰਚ ਤੇ ਵੀ ਲਾਉਣਾ ਪੈਂਦਾ ਹੈ। ਹਰ ਇੱਕ ਦਾ ਕੱਪੜਾ ਉਹਦੇ ਸਰੀਰ ਦੇ ਹਿਸਾਬ ਨਾਲ ਕੱਟਣਾ ਪੈਂਦਾ। ਇਹ ਨਹੀਂ ਹੈ ਵੀ ਆਪਾਂ ਨੇ ਸਾਰੇ ਦੇ ਇੱਕੋ ਹੀ ਹੱਥ ਰੱਖਣਾ। ਥੋੜ੍ਹਾ ਜਿਹਾ ਆਪਾਂ ਨੂੰ ਬਰੀਕੀ ਦੇ ਵਿੱਚ ਜਾਣਾ ਪੈਂਦਾ ਜਦੋਂ ਵੀ ਆਪਾਂ ਸੂਟ ਕੱਟਣਾ ਨਾ, ਵੀ ਸਾਰਿਆਂ ਦੇ ਨਹੀਂ ਇੱਕ ਹੱਥ ਆਪਾਂ ਰੱਖਣਾ ਗਾ। ਫਿਰ ਵੀ ਇਹਨਾਂ ਦੇ ਵਿੱਚੋਂ ਤੁਹਾਨੂੰ ਕਿਤੇ ਵੀ ਭੁਲੇਖਾ ਲੱਗੇ ਤਾਂ ਉਲਝਣਾ ਨਹੀਂ, ਤੁਸੀਂ ਚੁੱਪ ਕਰਕੇ ਕਮੈਂਟ ਬਾਕਸ ਦੇ ਵਿੱਚ ਜਾਂ ਕਮੈਂਟ ਮੈਂ ਤੁਹਾਡੇ ਸਾਰੇ ਪੜ੍ਹਦਾ ਹੁੰਦਾ ਜਿਹੜੇ ਤੁਸੀਂ YouTube 'ਤੇ ਕਰਦੇ ਹੋ, ਫਿਰ ਉਹਨਾਂ ਨੂੰ ਦੇਖ ਕੇ ਵੀਡੀਓ ਬਣਾਉਣਾ ਗਾ। ਜਿਹੜੀਆਂ ਭੈਣਾਂ ਪੁਰਾਣੀਆਂ ਜੁੜੀਆਂ ਹੋਈਆਂ ਉਹਨਾਂ ਨੂੰ ਪਤਾ ਮੈਂ ਰਿਪਲਾਈ ਵੀ ਕਰਦਾ ਜਿੰਨੇ ਵੀ ਤੁਸੀਂ ਕਮੈਂਟ ਕਰਦੇ ਹੋ, ਹੈ ਨਾ। ਜਿਹੜੀ ਚੀਜ਼ ਮੈਨੂੰ ਨਹੀਂ ਸਮਝ ਆਉਂਦੀ ਫਿਰ ਮੈਂ ਉਹਨਾਂ ਨੂੰ ਕਹਿਣਾ ਵੀ ਤੁਸੀਂ ਫੋਨ ਕਰ ਲਓ, ਤੁਸੀਂ ਕੀ ਲਿਖਿਆ ਮੈਨੂੰ ਨਹੀਂ ਸਮਝ ਆ ਰਿਹਾ, ਹੈ ਨਾ। ਹੁਣ ਆਪਾਂ ਕੰਨੀ ਛੱਡ ਕੇ ਇੱਥੋਂ ਇਸ ਤਰ੍ਹਾਂ ਹੀ ਕੱਟਾਂਗੇ। ਬਾਕੀ ਜਿਵੇਂ ਕਿਸੇ ਭੈਣ ਨੇ ਕੋਈ ਕੈਂਚੀ ਜਾਂ ਕੋਈ ਮਸ਼ੀਨ ਬਾਰੇ ਪੁੱਛਣਾ ਹੁੰਦਾ, ਨਹੀਂ ਪਤਾ ਲੱਗਦਾ, ਹੈ ਨਾ, ਤਾਂ ਉਹ ਫੋਨ 'ਤੇ ਸ਼ਾਮ ਨੂੰ 8 ਵਜੇ ਤੋਂ ਬਾਅਦ ਕਿਰਪਾ ਕਰਕੇ ਗੱਲ ਕਰ ਲਿਆ ਕਰੋ, ਦਿਨੇ ਨਹੀਂ, ਜਾਂ WhatsApp 'ਤੇ ਬੋਲ ਕੇ ਭੇਜ ਦਿਆ ਕਰੋ, ਹੈ ਨਾ। ਜੇ ਕੋਈ ਦਿੱਕਤ ਆਉਂਦੀ ਹੈ ਕੋਈ ਜਾਂ ਕੋਈ ਚੀਜ਼ ਨਵੀਂ ਖਰੀਦਣੀ ਹੈ ਤਾਂ ਉਹਦੇ ਬਾਰੇ ਉਸ ਟੋਪਿਕ 'ਤੇ ਤੁਸੀਂ ਸ਼ਾਮ ਨੂੰ 8 ਵਜੇ ਤੋਂ ਬਾਅਦ ਕਾਲ ਕਰ ਸਕਦੇ ਹੋ ਅਤੇ ਜਾਂ ਫਿਰ WhatsApp ਦੇ ਉੱਪਰ ਮੈਸੇਜ ਜਿੰਨੇ ਮਰਜ਼ੀ ਕਰ ਦਿਆ ਕਰੋ ਦਿਨੇ, ਉਹਦੀ ਨਹੀਂ ਕੋਈ ਦਿੱਕਤ ਆਉਂਦੀ ਗੀ। ਜਦੋਂ ਵੀ ਮੇਰੇ ਕੋਲ ਟਾਈਮ ਹੁੰਦਾ ਫਿਰ ਮੈਂ ਉਹਨਾਂ ਨਾਲ ਨਾਲ ਜਵਾਬ ਦੇਈ ਜਾਂਦਾ ਗਾ। ਲਓ ਜੀ, ਹੁਣ ਆਪਾਂ ਬੈਕ ਪੱਲਾ ਇਸੇ ਤਰ੍ਹਾਂ ਹੀ ਕੱਟਣਾ। ਇਹ ਚੀਜ਼ ਦਾ ਧਿਆਨ ਰੱਖਣਾ ਆਪਾਂ ਨੇ, ਆਹ ਚੀਜ਼ ਉੱਪਰ ਨੂੰ ਜਾਣੀ ਚਾਹੀਦੀ ਹੈ, ਬਾਹਾਂ ਦੇ ਵੀ ਅਤੇ ਸ਼ਰਟ ਦੇ ਵੀ। ਕੰਨੀ ਦੇਖੋ ਤੁਹਾਡੇ ਸਾਹਮਣੇ ਹੀ ਹੈ, ਬਹੁਤ ਜ਼ਿਆਦਾ ਇਕੱਠੀ ਹੋ ਰਹੀ ਹੈ। ਆਪਾਂ ਨੂੰ ਪਹਿਲਾਂ ਹੀ ਉਤਾਰ ਦੇਣਾ।
ਲਓ ਜੀ, ਸਾਰੀ ਕੰਨੀ ਆਪਾਂ ਕੱਢਤੀ। ਹੁਣ ਆਪਾਂ ਨੇ ਕੀ ਕਰਨਾ, 20.5 ਤੇ 3 23.5 ਇੰਚ, ਉਸੇ ਤਰ੍ਹਾਂ ਨਿਸ਼ਾਨ ਲਾਵਾਂਗੇ ਇਹਨਾਂ ਦੇ। ਜਿਹੜੀਆਂ ਭੈਣਾਂ ਕੋਲੇ ਪਹਿਲੀ ਵਾਰ ਵੀਡੀਓ ਆਈ ਨਾ, ਉਹ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਆ ਕਰੋ ਤੇ ਵੀਡੀਓ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ, ਵਧੀਆ ਲੱਗਦੀ ਹੈ ਤਾਂ, ਹਨਾ। ਜੇ ਕਿਸੇ ਚੀਜ਼ ਨਹੀਂ ਸਮਝ ਆਉਂਦੀ, ਉਹ ਤੁਸੀਂ ਮੈਨੂੰ ਕਮੈਂਟ ਬਾਕਸ ਦੇ ਵਿੱਚ ਜਾ ਕੇ ਕਮੈਂਟ ਕਰ ਦਿਆ ਕਰੋ, ਬਾਈ ਸਾਨੂੰ ਆਹ ਚੀਜ਼ ਦੀ ਸਮਝ ਨਹੀਂ ਲੱਗੀ, ਅਸੀਂ ਬਿਲਕੁਲ ਨਵੇਂ ਆ, ਪਤਾ ਨਹੀਂ ਲੱਗ ਰਿਹਾ, ਹਨਾ। ਕਿਉਂਕਿ ਕਾਫੀ ਭੈਣਾਂ ਬਹੁਤ ਜ਼ਿਆਦਾ ਵੱਡਾ ਮੋਢਾ ਪਾਉਂਦੀਆਂ ਸੀਗੀਆਂ, ਹੁਣ ਜਦੋਂ ਦੇਖਦੀਆਂ ਜਾਂ ਸੂਟ ਬਣਾਉਂਦੀਆਂ ਤਾਂ ਉਹਨਾਂ ਦਾ ਪੂਰਾ ਫਰਕ ਪਿਆ ਗਾ। 20.5, 3 23.5, 20.5 ਤੇ 3 23.5, ਇੱਥੋਂ ਵੀ ਆਪਾਂ ਰੱਖਾਂਗੇ 23.5। ਲਓ ਜੀ, 23.5 ਇੰਚ। ਬਿਲਕੁਲ ਸੈਂਟਰ ਦੇ ਵਿੱਚ ਆਪਾਂ ਕਰੀਬ ਆ ਕੇ ਵਾਧ ਘਾਟ ਸਾਰੀ ਨਾਲ ਤਾਂ ਨਿਕਲ ਜੂਗੀ, ਨਹੀਂ ਬਾਅਦ ਦੇ ਵਿੱਚ ਸੂਟ ਇਹ ਖੁੱਲਦਾ, ਜਿਹੜਾ ਕਿ ਆਪਾਂ ਪਹਿਲੀ ਪ੍ਰੈਸ ਮਾਰ ਕੇ ਸੈੱਟ ਕਰ ਲੈਂਦੇ। ਤਾਂ ਕਰਕੇ ਕੱਟਣ ਵੇਲੇ ਪ੍ਰੈਸ ਲਾਜ਼ਮੀ ਮਾਰਿਆ ਕਰੋ। ਜਦੋਂ ਸੂਟ ਤੁਹਾਡਾ ਬਣਦਾ ਨਾਲ ਨਾਲ ਪ੍ਰੈਸ ਮਾਰੀ ਜਾਇਆ ਕਰੋ, ਪਲੇਟਾਂ ਤੇ ਮਾਰ ਲਈ ਨਾਲ ਨਾਲ, ਹਨਾ। ਉਹ ਚੀਜ਼ ਦਾ ਫਿਰ ਪੂਰਾ ਫਿੱਟ ਆਉਂਦਾ ਸੂਟ ਇੱਕੋ ਵਾਰੀ 'ਚ। ਜਦੋਂ ਆਪਾਂ ਪਲੋਈਆਂ ਪਾ ਲਈਆਂ, ਸਾਰਾ ਸੂਟ ਬਣਾ ਕੇ ਬਾਅਦ 'ਚ ਪ੍ਰੈਸ ਮਾਰਾਂਗੇ, ਫਿਰ ਤੁਹਾਡਾ ਸੂਟ ਘੱਟੋ ਘੱਟ ਅੱਧਾ ਇੰਚ ਖੁੱਲ੍ਹਾ ਹੋ ਜੂ ਬਣਾਉਣ ਤੋਂ ਬਾਅਦ। ਇਹ ਚੀਜ਼ ਦਾ ਲਾਜ਼ਮੀ ਧਿਆਨ ਰੱਖਿਆ ਕਰੋ। ਲਓ ਜੀ। ਬਾਕੀ ਜੇ ਤੁਹਾਨੂੰ ਕਿਤੇ ਦਿੱਕਤ ਆਉਂਦੀ ਨਾ ਵੀ ਕੈਮਰਾ ਦੂਰ ਆ ਜਾਂ ਹਿੱਲਦਾ, ਉਹ ਮੈਨੂੰ ਦੱਸ ਦਿਆ ਕਰੋ, ਫਿਰ ਦੱਸੇ ਬਿਨਾਂ ਪਤਾ ਨਹੀਂ ਲੱਗਦਾ, ਹਨਾ। ਸਾਰਾ ਚੀਜ਼ ਬਾਈ ਦੱਸ ਦਿਆ ਕਰੋ ਨਾਲ ਵੀ ਆਹ ਚੀਜ਼ ਦੀ ਬਾਈ ਦਿੱਕਤ ਆਉਂਦੀ ਹੈ, ਹਨਾ, ਜਾਂ ਕੋਈ ਨਿਸ਼ਾਨ ਨਹੀਂ ਦੀਂਹਦੇ ਗੇ, ਉਹ ਵੀ ਦੱਸਿਆ ਕਰੋ। ਜੇ ਕਿਸੇ ਭੈਣ ਦਾ ਗਲਾ ਪਿੱਛੇ ਨੂੰ ਜਾਂਦਾ, ਹੁਣ ਆਪਾਂ ਉੱਥੇ ਪਹੁੰਚ ਗਏ ਜਿੱਥੇ ਗਲਾ ਪਿੱਛੇ ਨੂੰ ਜਾਂਦਾ, ਆਪਾਂ ਹਟਾਉਣਾ ਗਾ। ਜਿਹੜੀਆਂ ਭੈਣਾਂ ਦਾ ਗਲਾ ਪਿੱਛੇ ਨੂੰ ਜਾਂਦਾ, ਤੁਹਾਨੂੰ ਦੱਸ ਕੇ ਜਾਂਦੇ, ਪਹਿਲਾਂ ਹੀ ਤਕਰੀਬਨ ਦੱਸ ਜਾਂਦੀਆਂ ਵੀ ਮੇਰੇ ਆਹ ਚੀਜ਼ ਕਿਸੇ ਤੋਂ ਸੈੱਟ ਨਹੀਂ ਹੋਈ, ਗਲਾ ਪਿੱਛੇ ਨੂੰ ਜਾਂਦਾ, ਉਹਨਾਂ ਦੇ ਤੁਸੀਂ ਪਹਿਲਾਂ ਹੀ ਚੱਕ ਲਿਆ ਕਰੋ ਇੱਥੋਂ ਇੰਚ, ਪੌਣਾ ਇੰਚ ਬੈਕ ਪੱਲਾ ਵੱਧ ਰੱਖ ਲਿਆ ਕਰੋ ਜਿਨ੍ਹਾਂ ਦੇ ਜਾਂਦਾ ਹੈਗਾ ਗਲਾ, ਠੀਕ ਆ। ਉਹਨਾਂ ਦੇ ਕੋਸ਼ਿਸ਼ ਕਰੋ ਇਹਨੂੰ ਥੋੜ੍ਹੀ ਗਲਾਈ ਨੂੰ ਘੱਟ ਕਰ ਲਿਆ ਕਰੋ ਇੱਥੋਂ, ਕਿਉਂਕਿ ਆਹ ਚੀਜ਼ ਵੀ ਮੋਢਾ ਵਧਾਊਗੀ ਨਾ ਆਪਣਾ। ਇਹ ਚੀਜ਼ ਦਾ ਲਾਜ਼ਮੀ ਧਿਆਨ ਰੱਖਣਾ ਗਾ। ਤੇ ਬੈਕ ਜਿਹੜੀ ਆਪਾਂ ਨੇ ਸ਼ੇਪ ਦੇਣੀ ਆ, ਉਹ 0.75 ਇੰਚ ਦੇਵਾਂਗੇ। ਜਿੰਨਾ ਭੈਣਾਂ ਦੇ ਆਹ ਚੀਜ਼ ਜ਼ਿਆਦਾ ਤੁਹਾਨੂੰ ਲੱਗਦੀ ਫਲਾਵਟ ਦੇ ਵਿੱਚ ਹੁੰਦੀ ਹੈ, ਹਨਾ, ਉਹਨਾਂ ਦੇ ਤੁਸੀਂ 2 ਇੰਚ ਵੀ ਦੇ ਸਕਦੇ ਹੋ। ਤਾਂ ਮੈਂ ਤੁਹਾਨੂੰ ਕਹਿਣਾ ਵੀ ਥੋੜ੍ਹਾ ਜਿਹਾ ਬੋਡੀ ਕੰਨੀ ਨਿਗਾਹ ਮਾਰ ਲਿਆ ਕਰੋ ਵੀ ਕਿਵੇਂ ਦਾ ਸਰੀਰ ਆ, ਹਨਾ। ਫਿਰ ਉਸ ਹਿਸਾਬ ਨਾਲ ਆਪਾਂ ਨੇ ਕਟਾਈ ਕਰਨੀ। ਇੱਥੋਂ ਬਿਲਕੁਲ ਸਿੱਧਾ ਬਸ ਇਸ ਤਰ੍ਹਾਂ, ਠੀਕ ਆ।
ਸਾਈਡ ਸਿਲਾਈ ਲਾਜ਼ਮੀ ਮਿਣਨੀ ਹੈ। ਜਦੋਂ ਤੁਹਾਡੀ ਆਹ ਸਿਉਂ ਤੁਸੀਂ ਪਾਉਣੀ ਆ, ਉਦੋਂ ਮਿਣ ਕੇ ਰੱਖਣੀ ਆ। ਕਈ ਵਾਰੀ ਆਪਾਂ ਨੂੰ ਉੱਪਰ ਨੀਚੇ ਕਰਨੇ ਪੈ ਜਾਂਦੇ ਆ। ਨੰਬਰ 2 ਤੇ ਕਈ ਭੈਣਾਂ ਦੇ ਕਮੈਂਟ ਆਉਂਦੇ ਬਈ ਟੱਕ ਇੱਕੋ ਜਿਹੇ ਕਰੀਏ ਕਿ ਇੱਥੋਂ। ਟੱਕ ਇੱਕੋ ਜਿਹੇ ਕਰਕੇ ਬਾਅਦ ਘੱਟ ਉੱਪਰ ਕੱਢੋ, ਛਾਂਟ ਪਾਓ, ਮੋਢਾ ਚੜਾਓ, ਬਿਲਕੁਲ ਓਕੇ ਆਊਗਾ। ਠੀਕ ਆ। ਆਹ ਮੋਢਾ ਤੁਹਾਡਾ ਹਮੇਸ਼ਾ ਬਾਂਹ ਤੋਂ ਛੋਟਾ ਹੋਣਾ ਚਾਹੀਦਾ। ਬਾਂਹ ਨੂੰ ਢਿੱਲੀ ਛੱਡ ਕੇ ਚੜਾਓਗੇ ਤਾਂ ਬਿਲਕੁਲ ਸਹੀ ਆਊਗੀ। ਬਾਂਹ ਵਾਲਾ ਕੱਪੜਾ ਖਿੱਚੋਗੇ ਤਾਂ ਮੂਹਰੇ ਵਲ ਪੈਣਗੇ, ਬੁਲਬੁਲੇ ਬਣਨਗੇ। ਇਹ ਚੀਜ਼ਾਂ ਯਾਦ ਰੱਖਿਆ ਕਰੋ ਜਦੋਂ ਤੁਸੀਂ ਬਾਹਾਂ ਚੜਾਉਂਦੇ ਹੋ। ਬਾਕੀ ਜਿਵੇਂ ਮੈਂ ਤੁਹਾਨੂੰ ਦੱਸਿਆ ਸੀ, ਕਾਫੀ ਭੈਣਾਂ ਜਿਹੜਾ ਜ਼ਿਆਦਾ ਕੰਮ ਕਰਦੇ ਨਾ, ਉਹਨੂੰ ਡਾਇਰੀਆਂ ਦੀ ਲੋੜ ਆ, ਤਾਂ ਉਹਨਾਂ ਨੂੰ ਡਾਇਰੀਆਂ ਇਕੱਠੀਆਂ ਛਪਾਉਣੀਆਂ ਪੈਂਦੀਆਂ। ਇਹ ਨਹੀਂ ਹੈ ਵੀ ਆਪਾਂ ਇੱਕ ਡਾਇਰੀ ਜਾਂ ਦੋ ਡਾਇਰੀਆਂ, ਘੱਟੋ ਘੱਟ ਵੀ ਪੰਜ, ਉਸ ਤੋਂ ਬਾਅਦ ਤੁਸੀਂ ਜਿੰਨੀਆਂ ਮਰਜ਼ੀ ਛਪਵਾ ਸਕਦੇ ਹੋ, ਹੈ ਨਾ। ਮੈਂ ਉਹਨਾਂ ਨਾਲ ਗੱਲ ਕਰ ਲਈ ਸੀ ਸਾਰੀ, ਭੇਜਣ ਤੀਕਰ ਦਾ ਸਾਰੀ ਜ਼ਿੰਮੇਵਾਰੀ ਉਹਨਾਂ ਦੀ ਹੋਊਗੀ। ਤੁਸੀਂ ਇੱਕ ਵਾਰੀ ਸੰਪਰਕ ਕਰ ਸਕਦੇ ਹੋ। ਜੇ ਉਹਨਾਂ ਨੂੰ ਫੋਨ ਨਹੀਂ ਕਰਨਾ ਤੁਸੀਂ ਡਾਇਰੀਆਂ ਨੂੰ, ਤਾਂ ਮੇਰੇ ਨਾਲ ਫੋਨ 'ਤੇ ਗੱਲ ਕਰ ਸਕਦੇ, ਪਰ ਸ਼ਾਮ ਨੂੰ 8 ਵਜੇ ਤੋਂ ਬਾਅਦ ਫੋਨ ਕਰਨਾ। ਜੇ ਕਿਸੇ ਭੈਣ ਨੇ ਡਾਇਰੀ ਵਗੈਰਾ ਛਪਾਉਣੀ ਆ ਜਾਂ ਕੋਈ ਕੈਂਚੀ ਵਗੈਰਾ ਲੈਣੀ ਆ ਜਾਂ ਕੋਈ ਮਸ਼ੀਨ ਬਾਰੇ ਪੁੱਛਣਾ, ਹੈ ਨਾ। ਤੇ ਆਹ ਆਪਾਂ ਟੱਕਾਂ ਦੇ ਉੱਪਰ ਉਸੇ ਤਰ੍ਹਾਂ ਹੀ, ਇਸੇ ਤਰ੍ਹਾਂ ਹੀ ਆਪਾਂ ਹੁਣ ਪਲੋਈਆਂ ਨਿਸ਼ਾਨ ਪਾਵਾਂਗੇ। ਪਲੋਈਆਂ ਨਿਸ਼ਾਨ ਨਾਲ ਦੀ ਨਾਲ ਹੀ ਚੱਕ ਲਿਆ ਕਰੋ। ਇਹ ਆ ਠੀਕ ਆ, ਚੰਗੀ ਤਰ੍ਹਾਂ। ਇਹਨੂੰ ਹੁਣ ਆਪਾਂ ਦੇਖਾਂ ਕਿੰਨਾ ਇੱਥੋਂ 3.5 ਤੋਂ ਇੱਕ ਸੂਤ ਘੱਟ, 3.5 ਤੋਂ ਇੱਕ ਸੂਤ ਘੱਟ, ਠੀਕ ਆ। ਚੰਗੀ ਤਰ੍ਹਾਂ ਇੱਥੇ ਪ੍ਰੈਸ ਮਾਰ ਲਾਂਗੇ ਤਾਂ ਕਿ ਮਾੜਾ ਜਿਹਾ ਵੀ ਫਰਕ ਨਾ ਰਵੇ ਪਲੇਟ ਦਾ ਨਾ, ਆਹ ਚੀਜ਼ ਦਾ। ਇੱਥੋਂ ਜਿੰਨਾ ਆਪਾਂ ਕੰਮ ਦੀ ਬਰੀਕੀ ਦੇ ਵਿੱਚ ਜਾਵਾਂਗੇ, ਉਨਾ ਹੀ ਕੱਪੜਾ ਵਧੀਆ ਬਣਦਾ। ਨਹੀਂ ਨਿਸ਼ਾਨ ਲਾਉਣ ਨੂੰ ਤਾਂ ਮੈਂ ਸਿੱਧੇ ਵੀ ਲਾ ਦੂੰਗਾ, ਹੈ ਨਾ। ਮੈਨੂੰ ਇਹ ਹੁੰਦਾ ਵੀ ਭੈਣਾਂ ਨੂੰ ਦੇਖ ਕੇ ਹੋਰ ਵੀ ਵਧੀਆ ਸੂਟ ਬਣੇ ਉਹਨਾਂ ਦਾ, ਤਾਂ ਕਿ ਉਹਨਾਂ ਕੋਲ ਹੀ ਵਾਧੂ ਕੰਮ ਆਵੇ। ਹੁਣ ਜਿਹੜੀਆਂ ਪਲੋਈਆਂ ਇਹਨਾਂ ਦੀਆਂ ਤਿਆਰ ਆ, ਉਹ ਕਿੰਨੇ ਤੇ ਆ? 11 ਤੇ। ਆਪਾਂ ਕਿੰਨੇ ਤੇ ਲਾਵਾਂਗੇ? 11.5 ਤੇ, ਠੀਕ ਆ। 11.5 ਤੋਂ ਪੁਆਇੰਟ ਵੱਧ ਕਰ ਲਿਆ ਕਰੋ, ਘੱਟ ਨਾ ਕਰਿਆ ਕਰੋ, ਕਿਉਂਕਿ ਕਈ ਵਾਰੀ ਤੁਸੀਂ ਦਬਾਅ ਜ਼ਿਆਦਾ ਦੇ ਦਿੱਤਾ ਤਾਂ ਪਲੋਈਆਂ ਉੱਚੀਆਂ ਚਲੇ ਜਾਂਦੀਆਂ। ਇਹ ਚੀਜ਼ ਦਾ ਲਾਜ਼ਮੀ ਧਿਆਨ ਰੱਖਿਆ ਕਰੋ। ਜਦੋਂ ਵੀ ਤੁਹਾਡੇ ਕੋਲ ਕੋਈ ਸੂਟ ਫੜਾਉਣ ਆਉਂਦਾ ਨਾ, ਤੁਸੀਂ ਸੂਟ ਪਵਾ ਕੇ ਪਹਿਲਾਂ ਆਪ ਚੈੱਕ ਕਰਿਆ ਕਰੋ ਵੀ ਪਾ ਕੇ ਦੇਖੋ ਸੂਟ ਤੁਹਾਨੂੰ ਸਹੀ ਆ ਪੁਰਾਣਾ। ਉਸ ਤੋਂ ਬਾਅਦ ਤੁਸੀਂ ਜਿਹੜਾ ਤੁਹਾਡੇ ਕੋਲ ਨਾਪ ਲੈ ਕੇ ਆਉਂਦਾ ਸੂਟ ਕੋਈ ਭੈਣ, ਉਹਨਾਂ ਦੇ ਪਵਾ ਕੇ ਚੈੱਕ ਕਰਿਆ ਕਰੋ, ਆਪ ਦੇਖਿਆ ਕਰੋ, ਤੁਹਾਨੂੰ ਕਿਤੇ ਕੋਈ ਕਮੀ ਪੇਸ਼ੀ ਲੱਗਦੀ ਉਹ ਵੀ ਕੱਢਿਆ ਕਰੋ। ਬਾਅਦ ਦੇ ਵਿੱਚ ਉਹ ਕਹਿੰਦੇ ਮੈਨੂੰ ਥੋੜ੍ਹਾ ਜਿਹਾ ਤੁਸੀਂ ਦੇਖਿਆ ਨਹੀਂ, ਪਲੋਈਆਂ ਉੱਚੀਆਂ ਜਾਂ ਨੀਵੀਆਂ। ਤੁਸੀਂ ਪਹਿਲਾਂ ਚੈੱਕ ਕਰ ਲਿਆ ਕਰੋ ਵੀ ਤੁਹਾਨੂੰ ਕਿਵੇਂ ਲੱਗ ਰਿਹਾ ਹੈ ਨਾ ਸੂਟ। ਇਹ ਆਹ ਲਓ, ਹੁਣ ਨੀਚੇ ਨੂੰ ਆਪਾਂ 7 ਇੰਚ ਰੱਖਾਂਗੇ।
ਪੁੱਠਾ ਪਾਸਾ ਆਪਾਂ ਜਿੱਧਰ ਕੱਟ ਰਹੇ ਹਾਂ, ਸਿੰਗਲ ਲੜ ਚੱਕ ਲਿਆ ਆਪਾਂ ਨੇ ਇਸ ਤਰ੍ਹਾਂ ਬਿਲਕੁਲ ਆਰਾਮ ਦੇ ਨਾਲ। ਸਾਰੇ ਪੱਲਿਆਂ ਦੇ ਨਿਸ਼ਾਨ ਲੱਗ ਜਾਣਗੇ ਆਪਣੇ ਪੁੱਠੇ ਪਾਸੇ ਹੋ ਗਏ। ਬਾਕੀ ਜਿਹੜੀ ਆਪਾਂ ਨੇ ਰਾਤ ਕਛਹਿਰੇ ਦੀ ਵੀਡੀਓ ਪਾਈ ਸੀ, ਉਹਦੀ ਆਵਾਜ਼ ਨਾ ਕਿਸੇ ਕਾਰਨ ਕਰਕੇ ਕੱਟੀ ਗਈ ਸੀ। ਜਿਹੜੀਆਂ ਭੈਣਾਂ ਕਛਹਿਰਾ ਸਿੱਖਣਾ ਚਾਹੁੰਦੀਆਂ ਜਾਂ ਪਹਿਲਾਂ ਸਿੱਖੀਆਂ ਹੋਈਆਂ, ਮਾੜੀਆਂ ਮੋਟੀਆਂ ਕੋਈ ਗਲਤੀਆਂ ਫਲਤੀਆਂ ਹੈਗੀਆਂ, ਉਹ ਮੈਨੂੰ ਕਮੈਂਟ ਬਾਕਸ ਦੇ ਵਿੱਚ ਜਾ ਕੇ ਜ਼ਰੂਰ ਦੱਸਣ ਵੀ ਬਾਈ ਅਸੀਂ ਕਛਹਿਰਾ ਸਿੱਖਣਾ, ਤੁਸੀਂ ਵੀਡੀਓ ਦੁਬਾਰੇ ਪਾਓ, ਹਨਾ। ਤਾਂ ਕਾਫੀ ਭੈਣਾਂ ਦੇ ਮੈਸੇਜ ਆਏ ਸੀਗੇ, ਮੈਨੂੰ ਇਹ ਪਤਾ ਨਹੀਂ ਲੱਗਦਾ ਵੀ ਕਿੰਨੀਆਂ ਕੁ ਭੈਣਾਂ ਅਸਲ ਦੇ ਵਿੱਚ ਕਛਹਿਰਾ ਸਿੱਖਣਾ ਚਾਹੁੰਦੀਆਂ। ਕਮੈਂਟ ਬਾਕਸ ਦੇ ਵਿੱਚ ਜਾ ਕੇ ਤੁਸੀਂ ਜ਼ਰੂਰ ਕਮੈਂਟ ਕਰਕੇ ਮੈਨੂੰ ਦੱਸਿਆ ਕਰੋ ਬਾਈ ਅਸੀਂ ਕਛਹਿਰਾ ਸਿੱਖਣਾ, ਤੁਸੀਂ ਵੀਡੀਓ ਵੱਧ ਪਾਇਆ ਕਰੋ ਕਛਹਿਰੇ ਦੀਆਂ ਵੀ, ਠੀਕ ਆ, ਸਿਲਾਈ ਦੀਆਂ। ਇਹ ਆ ਲਓ, ਇੱਥੋਂ ਆਪਾਂ ਇਹਨਾਂ ਦੇ ਰੱਖਾਂਗੇ 1.5 ਇੰਚ, ਬਿਲਕੁਲ ਸਿੱਧਾ ਕਰਕੇ ਅੱਧਾ ਇੰਚ ਬਾਹਰ ਨੂੰ ਕੱਢ ਲਿਆ, ਠੀਕ ਹੈ। ਇਸੇ ਤਰ੍ਹਾਂ ਇੱਧਰੋਂ 1.5 ਇੰਚ, ਅੱਧਾ ਇੰਚ ਨੀਚੇ ਨੂੰ ਡਾਊਨ ਕਰ ਲਿਆ। ਲਓ ਜੀ, ਇਸੇ ਤਰ੍ਹਾਂ ਹੀ ਆਪਾਂ ਇੱਧਰ ਇਸ ਤਰ੍ਹਾਂ ਪੈਨ ਦੀ ਮਦਦ ਦੇ ਨਾਲ ਦੂਜੇ ਪਾਸੇ ਨਿਸ਼ਾਨ ਬਿਲਕੁਲ ਸਹੀ ਲੱਗ ਜੂ ਤੁਹਾਡਾ। ਇੱਥੋਂ ਵੀ ਐਂ ਨਾਪ ਸਾਰਾ ਆਪਣਾ ਸੂਟ ਦੇ ਉੱਪਰ ਹੀ ਲਿਖ ਦੇਣਾ ਵੀ ਵਾਰੀ ਵਾਰੀ ਆਪਾਂ ਨੂੰ ਕੋਈ ਚੱਕਣਾ ਨਾ ਪਵੇ ਡਾਇਰੀ ਵਗੈਰਾ। ਇੱਥੇ ਕਿੰਨਾ 6.5 ਆਪਣਾ ਫਰੰਟ ਗਲਾ, ਬੈਕ ਗਲਾ ਕਿੰਨਾ 7 ਇੰਚ, ਇੱਥੇ ਆਪਾਂ ਲਿਖਾਂਗੇ 7 ਇੰਚ ਬੈਕ, ਠੀਕ ਆ। ਉੱਪਰੋਂ ਛਾਤੀ ਕਿੰਨੀ ਆ 19.5 ਇੰਚ, ਕਮਰ ਕਿੰਨੀ ਆ 16.5 ਇੰਚ, ਹਿੱਪ ਕਿੰਨੀ ਆ 20.5 ਇੰਚ, ਠੀਕ ਆ। ਸਾਈਡ ਸਿਲਾਈ ਕਿੰਨੀ ਇੱਥੇ ਲਿਖਾਂਗੇ ਆਪਾਂ, ਸਾਈਡ ਸਿਲਾਈ ਨਾਲ ਲਿਖਦੇ ਹਾਂ 15 ਇੰਚ, ਠੀਕ ਆ। ਕਿਤੇ ਵੀ ਤੁਹਾਡਾ ਇੱਕ ਸੂਤ ਭਰ ਦਾ ਹੀ ਫਰਕ ਨਹੀਂ ਪਊਗਾ, ਬਿਲਕੁਲ ਸੂਟ ਜਰਾਬ ਵਾਂਗੂ ਚੜੂਗਾ, ਜਮਾਂ ਓਕੇ ਆਊਗਾ। ਇਹ ਨਹੀਂ ਹੈ ਵੀ ਤੁਹਾਨੂੰ ਮਸ਼ੀਨ 'ਤੇ ਧਾਗਾ ਦੁਬਾਰੇ ਚੜਾਉਣਾ ਪਊ, ਖੁੱਲ੍ਹਾ ਕਰਨਾ ਪਊ, ਭੀੜਾ ਕਰਨਾ ਪਊ, ਬਿਲਕੁਲ ਸਹੀ ਆਊਗਾ ਪਹਿਲੀ ਵਾਰੀ 'ਚ। ਹਲੋ ਫਰੰਟ ਪੱਲਾ ਤੇ ਆਪਣਾ ਬੈਕ ਪੱਲਾ ਕੱਟੇ ਗਏ। ਹੁਣ ਆਪਾਂ ਬਾਹਾਂ ਦਾ ਵੀ ਧਿਆਨ ਰੱਖਣਾ ਕਿ ਵੀ ਭੁਲੇਖਾ ਖਾ ਜਾਂਦੇ ਆਪਾਂ ਨੇ, ਜਾਂ ਕੋਈ ਬੱਚੇ ਕੋਲੇ ਬੈਠੇ ਹੁੰਦੇ ਚੌੜ ਕਰੀ ਜਾਂਦੇ ਆ, ਜਾਂ ਕੋਈ ਗੱਲੀ ਲਾ ਲੈਂਦਾ ਆਪਾਂ ਨੂੰ। ਤਾਂ ਮੰਨ ਕੇ ਚਲੋ ਬਾਹਾਂ ਮੈਂ ਐਂ ਮੋੜ ਕੇ ਕੱਟ ਦੀਆਂ ਤਾਂ ਇੱਕ ਬਾਂਹ ਉੱਪਰ ਨੂੰ ਜਾਊਗੀ, ਦੂਜੀ ਬਾਂਹ ਥੱਲੇ ਨੂੰ ਆਊਗੀ। ਤਾਂ ਕਰਕੇ ਸਿੰਗਲ ਸਿੰਗਲ ਬਾਂਹ ਖੋਲ੍ਹ ਕੇ ਆਪਾਂ ਕੱਟਾਂਗੇ, ਪੂਰੇ ਧਿਆਨ ਦੇ ਨਾਲ ਦੇਖਿਓ ਇਸ ਤਰ੍ਹਾਂ, ਠੀਕ ਆ। ਆਹ ਚੀਜ਼ ਉੱਪਰ ਨੂੰ ਹੀ ਜਾਣੀ ਚਾਹੀਦੀ ਆਪਣੀ। ਹੁਣ ਬਾਂਹ ਦੀ ਲੰਬਾਈ ਹੈ ਜਿਹੜੀ ਉਹ ਇਹਨਾਂ ਦੀ 18, ਆਪਾਂ 20.5 ਰੱਖਾਂਗੇ ਕਿਉਂਕਿ ਹਲਕਾ ਜਿਹਾ ਨਾ ਵਿੱਚ ਇਹਦੇ ਕਾਨ, 18 ਤੋਂ 20, 20.5 ਇੱਥੋਂ ਨੀਚੇ ਰੱਖ ਲਿਆ ਆਪਾਂ ਇਹਨੂੰ। ਹੁਣ ਆਹ ਪੱਲਾ ਵਿਛਾਵਾਂਗੇ।
ਕਾਟਨ ਦੇ ਸੂਟ ਕੋਸ਼ਿਸ਼ ਕਰਿਆ ਕਰੋ 10 ਘੰਟੇ ਭਿਉਂ ਕੇ ਨਾ, ਫਿਰ ਉਸ ਤੋਂ ਬਾਅਦ ਤੁਸੀਂ ਪ੍ਰੈਸ ਮਾਰ ਕੇ ਫਿਰ ਕੱਟਿਆ ਕਰੋ। ਜਿਵੇਂ ਐਵੇਂ ਦੇ ਸੂਟ ਆ ਕਾਟਨ ਦੇ, ਬਾਅਦ ਦੇ ਵਿੱਚ ਸੁੰਗੜਨਾ, ਟਾਈਟ ਹੋਣਾ, ਫਿਰ ਉਹ ਚੀਜ਼ ਦੀ ਦਿੱਕਤ ਜਿਹੜੀ ਆਉਂਦੀ ਹੈ ਤੁਹਾਨੂੰ, ਤਾਂ ਕਰਕੇ ਪਹਿਲਾਂ ਇਹਨਾਂ ਨੂੰ ਧੋ ਲਿਆ ਕਰੋ। ਇਹ ਆ ਦੇਖੋ, ਹੁਣ ਆਪਾਂ ਪੱਲਾ ਉੱਪਰ ਨੂੰ ਘੁਮਾ ਲਿਆ ਇਸ ਤਰ੍ਹਾਂ। ਜਦੋਂ ਤੁਹਾਡੀ ਬਾਂਹ ਸਹੀ ਹੋਊਗੀ, ਇੱਕ ਕੰਨੀ ਉੱਧਰ ਜਾਊ, ਇੱਕ ਕੰਨੀ ਇੱਧਰ ਆ ਜਾਊਗੀ। ਕੰਨੀ ਆਪਾਂ ਇਹਨਾਂ ਦੀ ਵੀ ਕੱਟ ਦਿਆਂਗੇ ਬਾਹਾਂ ਦੀ, ਹਾਂ, ਕਿਤੇ ਵੀ ਦਿੱਕਤ ਨਾ ਆਵੇ ਤਾਂ ਕਿ ਆਪਾਂ ਨੂੰ। ਜੋੜ ਆਪਾਂ ਲੋੜ ਮੁਤਾਬਕ ਹੀ ਪਾਵਾਂਗੇ ਵੀ ਜੇ ਥੋੜ੍ਹਾ ਪੈਂਦਾ ਹੋਇਆ ਫਿਰ ਤਾਂ ਇੱਕ ਜੋੜ ਹੀ ਬਹੁਤ ਆ। ਇਹ ਆ ਇੱਥੋਂ ਜੇ ਜ਼ਿਆਦਾ ਵੱਡਾ ਤੁਹਾਨੂੰ ਜੋੜ ਪੈਂਦਾ ਸੀ, ਫਿਰ ਇੱਥੇ ਜੋੜ ਚਾਰ ਪਾ ਦਿਆ ਕਰੋ, ਉਹ ਆਹ ਚੀਜ਼ 'ਚ ਆ ਜਾਂਦੇ, ਦੀਂਹਦੇ ਨਹੀਂ। ਫਿਰ ਬਾਹਲਾ ਵੱਡਾ ਜੋੜ ਬੈਕ ਤੇ ਨਹੀਂ ਦਿਖਾਉਣਾ ਤੁਸੀਂ। ਹੁਣ ਜਿਵੇਂ ਮੋਢਾ ਇਹਨਾਂ ਦਾ ਹੈਗਾ 17.5, ਇੱਥੋਂ ਇੱਥੇ ਆ, ਬਸ ਹਲਕੇ ਨਹੀਂ ਸਰ ਇੱਥੋਂ। ਪਹਿਲਾਂ ਪ੍ਰੈਸ ਦੇ ਨਾਲ ਆਪਾਂ ਕਰੀਜ਼ ਪਾਵਾਂਗੇ ਚੰਗੀ ਤਰ੍ਹਾਂ ਨਾ, ਪ੍ਰੈਸ ਮਾਰਨੀ। ਹੁਣ ਜਿੰਨਾ ਵੀ ਜੋੜ ਆਪਣਾ ਪੈਂਦਾ, ਪਹਿਲੇ ਆਪਾਂ ਨੂੰ ਹੇਠਾਂ ਪ੍ਰੈਸ ਮਾਰ ਕੇ ਸੈੱਟ ਕਰ ਦਾਂਗੇ ਇਸ ਤਰ੍ਹਾਂ। ਵਾਧ ਘਾਟ ਸਾਰੀ ਕੱਟ ਕੇ ਆ ਐ ਚੰਗੀ ਤਰ੍ਹਾਂ ਜੋੜਾਂ ਤੇ ਵੀ ਪ੍ਰੈਸ ਮਾਰਾਂਗੇ। ਉਸ ਤੋਂ ਬਾਅਦ ਜਿੰਨਾ ਆਪਣਾ ਸਿਉਣ ਦੇ ਵਿੱਚ ਕੱਪੜਾ ਹੋਊਗਾ ਨਾ, ਚੜ੍ਹਾਅ ਕਰ ਲੈਣਾ ਇਹਦਾ। ਜਿੰਨਾ ਆਪਣਾ ਸਿਉਣ ਦੇ ਵਿੱਚ ਦਬਾਅ ਆਊਗਾ, ਉਨਾ ਹੀ ਚੜ੍ਹਾਅ ਕਰਾਂਗੇ, ਠੀਕ ਆ। ਹੁਣ ਇਹਦੇ ਉੱਪਰ ਹੀ ਫਿਰ ਮੋੜ ਕੇ ਐਵੇਂ ਬਾਂਹ ਨੂੰ ਰੱਖ ਲੈਣਾ, ਚੰਗੀ ਤਰ੍ਹਾਂ ਸੈੱਟ ਕਰ ਲੈਣਾ। ਆਹ ਵਾਲੀ ਤੁਸੀਂ ਜਿਹੜੀ ਗੋਲਾਈ ਆ 3.5 ਤੱਕ ਵੀ ਦੇ ਸਕਦੇ ਹੋ। ਮੈਂ ਤੁਹਾਨੂੰ ਕਾਫੀ ਵੀਡੀਓ 'ਚ ਦੱਸਿਆ ਵੀ ਆ ਵੀ ਇੱਥੇ ਕਾਫੀ ਭੈਣਾਂ ਦੇ ਬੁਲਬੁਲੇ ਨਹੀਂ ਬਣਨ ਲੱਗ ਜਾਂਦੇ। ਆਹ ਚੀਜ਼ ਜਿਵੇਂ ਮੈਂ ਕੁੜਤੇ 4 ਇੰਚ ਦਿੰਦਾ, ਤਾਂ ਤੁਸੀਂ 3 ਤਾਂ ਦੇਣੀ ਦੇਣੀ ਹੁੰਦੀ, ਆਪਾਂ 3.5 ਵੀ ਦੇ ਸਕਦੇ ਹੋ। ਇਸ ਤੋਂ ਬਾਅਦ ਮੈਂ ਕਾਫੀ ਭੈਣਾਂ ਜਿਹੜੀਆਂ ਨੇ ਨਵੀਆਂ ਹਨਾ ਚੈਨਲ ਤੇ ਵੀਡੀਓ ਦੇਖਣ ਲੱਗੀਆਂ ਅੱਜ, ਆਹ ਫਰਮਾ ਮਿਲ ਜਾਂਦਾ ਆਪਾਂ ਨੂੰ ਬਾਜ਼ਾਰ ਦੇ ਵਿੱਚੋਂ ਇਸ ਤਰ੍ਹਾਂ, ਠੀਕ ਆ। ਜਦੋਂ ਤੁਹਾਨੂੰ ਗੋਲਾਈ ਪਾਉਣ ਦੇ ਵਿੱਚ ਦਿੱਕਤ ਆਉਂਦੀ ਹੈ, ਤੁਸੀਂ ਕੁਛ ਨਹੀਂ ਕਰਨਾ, ਦੇਖੋ ਬਿਲਕੁਲ ਸੌਖਾ ਆ, ਸਾਰੇ ਵਲ ਨਿਕਲ ਗਏ। ਇਸ ਤੋਂ ਬਾਅਦ ਜਿਹੜੀ ਬਾਂਹ ਦੀ ਮੂਹਰੀ ਹੈ ਇਹਨਾਂ ਦੀ, ਉਹ ਹੈਗੀ 12 ਇੰਚ। ਇੱਥੇ ਤਿਆਰ ਆ ਬਾਂਹ ਦੀ ਮੂਹਰੀ, ਦਿਸ ਰਿਹਾ ਨਿਸ਼ਾਨ ਬਿਲਕੁਲ ਸਹੀ।
14 ਰੱਖਣੀ।
ਬਾਂਹ ਦੀ ਮੂਹਰੀ ਨੇ 14 ਰੱਖਣੀ, ਮੈਂ ਭੁੱਲ ਗਿਆ ਸੀਗਾ। ਠੀਕ ਹੈ, 7 ਇੰਚ। ਉਸ ਤੋਂ ਬਾਅਦ ਆਪਾਂ ਨੇ 1.75 ਇੰਚ ਵੱਧ। ਇੱਥੋਂ ਹੈਗੀ ਕੂਹਣੀ 13.5। ਆਹ ਚੀਜ਼ ਦਾ ਲਾਜ਼ਮੀ ਧਿਆਨ ਰੱਖਣਾ, ਜਦੋਂ ਆਪਾਂ ਇੱਥੋਂ ਵਾਲਾ ਖੁੱਲ੍ਹਵਾ ਰਾਜ ਕਰ ਦਿੰਦੇ ਹਾਂ ਨਾ, ਉਦੋਂ ਵੀ ਜ਼ਿਆਦਾ ਦਿੱਕਤ ਆਉਂਦੀ ਆ। ਇਹ ਚੀਜ਼ ਮਿਣ ਕੇ ਰੱਖਿਆ ਕਰੋ, ਦਬਾਅ ਆਪਾਂ ਪੂਰਾ ਹੀ ਰੱਖਣਾ, ਕੱਲ੍ਹ ਨੂੰ ਖੁੱਲ੍ਹਾ ਭੀੜਾ ਕਰਨਾ ਆਪਾਂ ਨੂੰ ਸੌਖਾ ਹੋ ਜਾਂਦਾ। ਹੁਣ ਆਪਾਂ ਇੱਥੇ ਦੂਸਰੀ ਫੱਟੀ ਵਰਤਾਂਗੇ, ਆਹ ਵਾਲੀ ਆਹ ਰੱਖ ਲੈਣੀ ਹੈ ਇੱਥੋਂ ਤੁਸੀਂ ਐਂ। ਬਿਲਕੁਲ ਸਹੀ ਸ਼ੇਪ ਆਉਂਦੀ ਹੈ। ਹੁਣ ਆਪਾਂ ਜਿਹੜੀ ਇਹਦੀ ਲੰਬਾਈ ਉਹ ਸਹੀ ਕਰਾਂਗੇ, ਜਿਹੜੀ ਵੱਧ ਰੱਖੀ ਸੀ ਨਾ। ਬਾਂਹ ਦੀ ਲੰਬਾਈ ਹੈਗੀ 18 ਇੰਚ ਤਿਆਰ, ਇੱਧਰੋਂ ਚੈੱਕ ਕਰਨਾ, 18 ਤੇ 2 20, ਹਲਕਾ ਜਿਹਾ ਵੱਧ ਆਪਾਂ ਇਹਨੂੰ ਝਾੜ ਦਾਂਗੇ। ਆਪਾਂ ਸਾਢੇ ਵੀਹ ਤਾਂ ਰੱਖੀ ਸੀ ਕਿਉਂਕਿ ਆਹ ਦੇਖੋ ਜਿਵੇਂ ਕਾਨ ਵਗੈਰਾ ਹੁੰਦਾ ਨਾ, ਫਿਰ ਸਾਰਾ ਨਿਕਲ ਜਾਂਦਾ। ਕੋਈ ਵੀ ਚੀਜ਼ ਪਹਿਲਾਂ ਵੱਧ ਰੱਖ ਲਿਆ ਕਰੋ, ਬਾਅਦ 'ਚ ਉਹਨੂੰ ਝਾੜ ਦਿਆ ਕਰੋ ਜਿੰਨਾ ਲੋੜ ਮੁਤਾਬਕ, ਸਾਰਾ ਮਿਣਤੀ ਮਾਰ ਕੇ। ਜੇ ਪਹਿਲਾਂ ਆਪਾਂ ਪੂਰਾ ਪੂਰਾ ਰੱਖਾਂਗੇ ਫਿਰ ਦਿੱਕਤ ਆਊਗੀ ਬਾਅਦ ਦੇ ਵਿੱਚ। ਇੱਥੋਂ 2 ਇੰਚ ਤੱਕ ਆਪਾਂ ਨੇ ਕੋਈ ਗੋਲਾਈ ਨਹੀਂ ਦੇਣੀ, ਇੱਥੋਂ ਸ਼ੁਰੂ ਕਰਾਂਗੇ ਗਾਂਹ ਜਾ ਕੇ, ਇਹ ਇਸ ਜਗ੍ਹਾ, ਠੀਕ ਆ, ਇੱਥੋਂ, ਠੀਕ ਆ। ਜੇ ਉਹ ਫਰਮੇ ਬਾਰੇ ਪੁੱਛਣਾ ਕਿਸੇ ਭੈਣ ਨੇ ਕਿੱਥੋਂ ਮਿਲੂ ਬਠਿੰਡਿਓਂ, ਮੈਂ ਤੁਹਾਨੂੰ ਕਾਫੀ ਵਾਰੀ ਐਡਰੈਸ ਦੇ ਵੀ ਚੁੱਕਿਆ ਹੈ ਨਾ। ਜੇ ਕੋਈ ਦੂਰ ਨੇੜੇ ਤੋਂ ਭੈਣਾਂ ਹਾਂ ਤਾਂ ਇਹਦਾ ਸਕਰੀਨਸ਼ਾਟ ਮਾਰ ਲਓ। ਵੈਸੇ ਹਰ ਇੱਕ ਸ਼ਹਿਰ ਦੇ ਵਿੱਚੋਂ ਇਹ ਚੀਜ਼ਾਂ ਹੁਣ ਔਨਲਾਈਨ ਵੀ ਮਿਲ ਜਾਂਦੀਆਂ ਅਤੇ ਆਫਲਾਈਨ ਵੀ ਮਿਲ ਜਾਂਦੀਆਂ, ਕਿਸੇ ਵੀ ਦੁਕਾਨ ਤੋਂ ਆਪਾਂ ਲੈ ਸਕਦੇ ਹਾਂ। ਅਗਲੇ ਪੱਲਿਆਂ 'ਤੇ ਕਿੰਨੀ ਗੋਲਾਈ ਦੇਣੀ ਆ, ਇੱਥੋਂ ਬਾਅਦ ਛੱਡ ਦੇਣਾ ਤੁਸੀਂ, ਇੱਦੋਂ ਗਾਂਹ ਨਹੀਂ ਲੈ ਕੇ ਆਉਣਾ, ਅੱਧਾ ਇੰਚ ਦੀ ਇਸ ਤਰ੍ਹਾਂ। ਇੱਥੇ ਆ ਕੇ ਇਹਨੂੰ ਖਤਮ ਕਰ ਦੇਣਾ। ਦੋ ਲੜ ਚੱਕਾਂਗੇ ਆਪਾਂ ਨੇ, ਧਿਆਨ ਰੱਖਣਾ ਵੀ ਜੋੜ ਪਿਛਲੇ ਪਾਸੇ ਆਵੇ ਆਪਣਾ। ਇਹ ਲਓ ਜੀ, ਠੀਕ ਆ, ਇਸ ਤਰ੍ਹਾਂ ਸਾਰਾ ਆਪਣਾ ਅਗਲਾ ਪਿਛਲਾ ਪੱਲਾ ਕੱਟਿਆ ਗਿਆ। ਬਾਕੀ ਜੇ ਕਿਸੇ ਵੀ ਚੀਜ਼ ਦੀ ਨਾ ਸਮਝ ਆਈ ਹੋਵੇ ਤਾਂ ਕਮੈਂਟ ਬਾਕਸ ਦੇ ਵਿੱਚ ਜਾ ਕੇ ਮੈਨੂੰ ਕਮੈਂਟ ਕਰਕੇ ਦੱਸ ਦਿਓ। ਬਾਕੀ ਮਿਲਦੇ ਹਾਂ ਜਲਦੀ ਨਵੀਂ ਵੀਡੀਓ ਲੈ ਕੇ। ਧੰਨਵਾਦ, ਸਤਿ ਸ੍ਰੀ ਅਕਾਲ।